ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਗੁਰਮੁਖ ਕੌਰ ਆਪਣੇ ਛੋਟੇ ਜਿਹੇ ਕਮਰੇ ਵਿੱਚ ਬੈਠੀ ਸੀ, ਜਿਸ ਵਿੱਚ ਇੱਕ ਮੰਜਾ ਤੇ ਛੋਟੀ ਜਿਹੀ ਅਲਮਾਰੀ ਪਈ ਸੀ। ਉਸ ਕੋਲ ਟਾਈਮ ਪਾਸ ਕਰਨ ਲਈ ਸਿਰਫ ਇੱਕ ਰੇਡੀਓ ਸੀ, ਜੋ ਕਦੇ-ਕਦੇ ਹੀ ਚੱਲਦਾ ਸੀ। ਸਾਰਾ ਦਿਨ ਇਕੱਲੀ ਰਹਿੰਦੀ ਤੇ ਸ਼ਾਮ ਨੂੰ ਪ੍ਰੀਤੀ ਕੋਲ ਜਾ ਕੇ ਕੰਮ ਬਾਰੇ ਪੁੱਛਦੀ ਤਾਂ ਪ੍ਰੀਤੀ ਹਰ ਵਾਂਗ ਖਿਝ ਕੇ ਬੋਲਦੀ ਕਿ ਤੁਹਾਡੇ ਤੋਂ ਕੁਝ ਨਹੀਂ ਹੋਣਾ, ਮੈਂ ਖੁਦ ਕਰ ਲਵਾਂਗੀ। ਗੁਰਮੁਖ ਕੌਰ ਚੁੱਪਚਾਪ ਕਮਰੇ ਵਿੱਚ ਚਲੀ ਗਈ। ਰਾਤ ਨੂੰ ਜਦੋਂ ਉਸ ਦਾ ਪੁੱਤਰ ਘਰ ਆਇਆ ਤਾਂ ਉਹਨੂੰ ਕਹਿਣ ਲੱਗੀ ਕਿ ਪੁੱਤਰ, ਮੇਰੇ ਤੋਂ ਤੇਰੇ ਪਾਪਾ ਜੀ ਦੀ ਤਸਵੀਰ ਡਿੱਗ ਪਈ ਸੀ। ਜਦੋਂ ਮੈਂ ਉਸ ਨੂੰ ਚੁੱਕਿਆ ਤਾਂ ਕੱਚ ਮੇਰੇ ਹੱਥ ਵਿੱਚ ਲੱਗ ਗਿਆ। ਤੂੰ ਮੇਰੇ ਹੱਥ ਵਿੱਚੋਂ ਕੱਚ ਦਾ ਟੁਕੜਾ ਕੱਢ ਦੇ, ਮੇਰੀ ਨਿਗਾਹ ਨਹੀਂ ਆਉਂਦਾ। ਜਦੋਂ ਤੈਨੂੰ ਟਾਈਮ ਲੱਗਿਆ ਤਾਂ ਆਪਣੇ ਪਾਪਾ ਦੀ ਫੋਟੋ ਵੀ ਠੀਕ ਕਰਵਾ ਦੇਈਂ। ਹਜੇ ਉਹ ਕੁਝ ਹੋਰ ਬੋਲਣ ਹੀ ਲੱਗੀ ਸੀ, ਉਸ ਦਾ ਮੁੰਡਾ ਬੋਲਿਆ, ਮਾਂ ਪਲੀਜ਼, ਮੈਂ ਥੱਕਿਆ ਹੋਇਆ ਦਫ਼ਤਰ ਤੋਂ ਆਇਆ ਹਾਂ। ਮੈਨੂੰ ਪਲੀਜ਼ ਆਰਾਮ ਕਰਨ ਦਿਓ। ਤੁਸੀਂ ਰੋਜ਼-ਰੋਜ਼ ਪਾਪਾ ਦੀ ਫੋਟੋ ਉਤਾਰ ਕੇ ਕੀ ਕਰਨਾ ਹੁੰਦਾ ਹੈ। ਇੰਨਾ ਸੁਣਦੇ ਹੀ ਉਹ ਕਮਰੇ ਵਿੱਚ ਚਲੀ ਗਈ। ਉੱਥੇ ਆਪਣੇ ਘਰ ਵਾਲੇ ਦੀ ਤਸਵੀਰ ਨੂੰ ਵੇਖ ਕੇ ਉਹ ਰੋਣ ਲੱਗੀ ਅਤੇ ਕਹਿਣ ਲੱਗੀ, ਤੁਸੀਂ ਇਕੱਲੇ ਕਿਉਂ ਚਲੇ ਗਏ, ਮੈਨੂੰ ਨਾਲ ਲੈ ਕੇ ਕਿਉਂ ਨਹੀਂ ਗਏ? ਰੋਂਦੀ-ਰੋਂਦੀ ਉਹ ਅਲਮਾਰੀ ਖੋਲ੍ਹਦੀ ਹੈ, ਜਿਸ ਵਿੱਚ ਇੱਕ ਪੁਰਾਣੀ ਐਨਕ ਜਿਸ ਦੀ ਡੰਡੀ ਟੁੱਟੀ ਹੋਈ ਸੀ, ਉਹ ਕੱਢ ਲੈਂਦੀ ਹੈ। ਐਨਕ ਨੂੰ ਥੋੜ੍ਹਾ ਸਾਫ਼ ਕਰਕੇ ਉਹ ਹੱਥ ਵਿੱਚੋਂ ਕੱਚ ਕੱਢਣ ਦੀ ਕੋਸ਼ਿਸ਼ ਕਰਦੀ ਹੈ, ਪਰ ਕਾਫੀ ਕੋਸ਼ਿਸ਼ ਕਰਨ ਤੋਂ ਬਾਅਦ ਵੀ ਉਹ ਨਹੀਂ ਨਿਕਲਦਾ। ਥੱਕ ਹਾਰ ਕੇ ਉਹ ਸੌਂ ਜਾਂਦੀ ਹੈ, ਪਰ ਦਰਦ ਕਾਰਨ ਨੀਂਦ ਨਹੀਂ ਆ ਰਹੀ ਸੀ। ਇਸ ਲਈ ਉਹ ਆਖਰੀ ਵਾਰ ਫਿਰ ਕੋਸ਼ਿਸ਼ ਕਰਦੀ ਹੈ ਤੇ ਉਹ ਟੁਕੜਾ ਨਿਕਲ ਜਾਂਦਾ ਹੈ। ਉਹ ਰਾਤ ਉਸਨੇ ਕਿਵੇਂ ਕੱਢੀ ਸੀ, ਇਹ ਉਸ ਤੋਂ ਬਿਹਤਰ ਕੋਈ ਨਹੀਂ ਜਾਣਦਾ। ਦਿਨੋਂ-ਦਿਨ ਪ੍ਰੀਤੀ ਤੇ ਉਸਦੇ ਘਰ ਵਾਲੇ ਦਾ ਵਿਵਹਾਰ ਹੋਰ ਬੁਰਾ ਹੁੰਦਾ ਰਹਿੰਦਾ ਹੈ। ਕਦੇ-ਕਦੇ ਤਾਂ ਪ੍ਰੀਤੀ ਇਹ ਵੀ ਕਹਿ ਦਿੰਦੀ ਸੀ ਕਿ ਇਹਨਾਂ ਦੀ ਇੰਨੀ ਉਮਰ ਹੋ ਗਈ ਹੈ, ਫਿਰ ਵੀ ਇਹ ਟਿਕ ਕੇ ਇੱਕ ਜਗ੍ਹਾ ਨਹੀਂ ਬੈਠ ਸਕਦੇ। ਇਸ ਗੱਲ ਵਿੱਚ ਉਸ ਦਾ ਘਰ ਵਾਲਾ ਵੀ ਉਸ ਦਾ ਸਾਥ ਦਿੰਦਾ ਹੈ ਅਤੇ ਕਹਿੰਦਾ ਹੈ, ਮਾਂ ਤੁਸੀਂ ਆਪਣਾ ਧਿਆਨ ਰੱਖਿਆ ਕਰੋ, ਬਾਕੀ ਸਭ ਕੁਝ ਅਸੀਂ ਕਰ ਲਵਾਂਗੇ। ਹੁਣ ਤਾਂ ਗੁਰਮੁਖ ਕੌਰ ਨੂੰ ਆਪਣੇ ਹੀ ਘਰ ਵਿੱਚ ਬੇਗਾਨਾ ਮਹਿਸੂਸ ਹੋਣ ਲੱਗ ਪਿਆ ਸੀ। ਉਸ ਦੇ ਘਰ ਵਾਲੇ ਦੇ ਜਾਣ ਤੋਂ ਬਾਅਦ ਉਸਨੇ ਇਕੱਲੀ ਨੇ ਹੀ ਆਪਣੇ ਦੋਨਾਂ ਬੱਚਿਆਂ ਨੂੰ ਪਾਲਿਆ ਸੀ। ਉਹ ਹੁਣ ਆਪਣੇ ਜੀਵਨ ਦੇ ਆਖਰੀ ਮੋੜ ਤੇ ਸੀ। ਉਸ ਦੇ ਚਿੱਟੇ ਵਾਲ ਅਤੇ ਝੁਰੜੀਆਂ ਨਾਲ ਭਰਿਆ ਹੋਇਆ ਮੂੰਹ ਉਸ ਦੇ ਜੀਵਨ ਦੇ ਸੰਘਰਸ਼ ਦੀ ਗਵਾਹੀ ਦੇ ਰਿਹਾ ਸੀ। ਉਸਨੇ ਆਪਣੀ ਸਾਰੀ ਉਮਰ ਆਪਣੀ ਬੇਟੀ ਨੇਹਾ ਅਤੇ ਪੁੱਤਰ ਅਜੇ ਨੂੰ ਪਾਲਣ ਵਿੱਚ ਹੀ ਕੱਢ ਦਿੱਤੀ। ਹੁਣ ਅਜੇ ਅਤੇ ਨੇਹਾ ਵੱਡੇ ਹੋ ਗਏ ਸੀ। ਅਜੇ ਨੌਕਰੀ ਕਰਨ ਲੱਗ ਗਿਆ ਸੀ ਅਤੇ ਉਸ ਦਾ ਵਿਆਹ ਪ੍ਰੀਤੀ ਨਾਲ ਹੋ ਗਿਆ ਸੀ। ਹੁਣ ਗੁਰਮੁਖ ਕੌਰ ਨੇ ਸੋਚਿਆ ਕਿ ਹੁਣ ਉਸ ਦੀ ਜ਼ਿੰਦਗੀ ਵਿੱਚ ਸਕੂਨ ਆਵੇਗਾ, ਪਰ ਜਿਵੇਂ ਉਸ ਨੇ ਸੋਚਿਆ ਸੀ ਉਵੇਂ ਦਾ ਕੁਝ ਨਹੀਂ ਹੋਇਆ। ਪਹਿਲਾਂ ਤਾਂ ਪ੍ਰੀਤੀ ਦਾ ਵਿਵਹਾਰ ਗੁਰਮੁਖ ਕੌਰ ਲਈ ਠੀਕ ਸੀ, ਪਰ ਹੌਲੀ-ਹੌਲੀ ਬਦਲਣ ਲੱਗਾ। ਕੁਝ ਸਮੇਂ ਬਾਅਦ ਅਜੇ ਦਾ ਵਿਵਹਾਰ ਵੀ ਆਪਣੀ ਮਾਂ ਲਈ ਬਦਲਣ ਲੱਗ ਗਿਆ। ਇਹ ਦੇਖ ਕੇ ਉਸ ਨੂੰ ਇਹ ਮਹਿਸੂਸ ਹੋਇਆ ਕਿ ਹੁਣ ਉਹ ਇਸ ਘਰ ਵਿੱਚ ਬੋਝ ਬਣ ਗਈ ਹੈ। ਜਦੋਂ ਵੀ ਉਹ ਆਪਣੀ ਬੇਟੀ ਨੂੰ ਫੋਨ ਕਰਦੀ ਤਾਂ ਉਹ ਉਸ ਦੀ ਆਵਾਜ਼ ਵਿੱਚ ਦੁੱਖ ਮਹਿਸੂਸ ਕਰਦੀ ਸੀ। ਨੇਹਾ ਨੇ ਉਸ ਨੂੰ ਕਈ ਵਾਰ ਪੁੱਛਿਆ ਵੀ ਸੀ ਕਿ ਮਾਂ, ਸਭ ਠੀਕ ਤਾਂ ਹੈ ਨਾ? ਉਹ ਹਾਂ ਪੁੱਤਰ, ਸਭ ਠੀਕ ਹੈ ਕਹਿ ਕੇ ਚੁੱਪ ਕਰ ਜਾਂਦੀ। ਇੱਕ ਵਾਰ ਨੇਹਾ ਆਪਣੇ ਪੇਕੇ ਘਰ ਆਈ ਤਾਂ ਪ੍ਰੀਤੀ ਤੇ ਅਜੇ ਘਰ ਨਹੀਂ ਸਨ। ਉਹ ਆਪਣੀ ਮਾਂ ਦੇ ਕਮਰੇ ਵਿੱਚ ਜਾਂਦੀ ਹੈ ਅਤੇ ਉਸ ਦੀਆਂ ਸੁੱਜੀਆਂ ਹੋਈਆਂ ਅੱਖਾਂ ਦੇਖ ਕੇ ਸਮਝ ਜਾਂਦੀ ਹੈ ਕਿ ਕੁਝ ਤਾਂ ਗਲਤ ਹੈ। ਉਹ ਆਪਣੀ ਮਾਂ ਨੂੰ ਪੁੱਛਦੀ ਹੈ, ਮਾਂ, ਸਭ ਠੀਕ ਹੈ ਨਾ? ਤੁਸੀਂ ਮੈਨੂੰ ਸੱਚ-ਸੱਚ ਦੱਸੋ। ਹਾਂ ਪੁੱਤਰ, ਸਭ ਠੀਕ ਹੈ। ਅਜੇ ਤੇ ਪ੍ਰੀਤੀ ਤਾਂ ਮੇਰਾ ਬਹੁਤ ਧਿਆਨ ਰੱਖਦੇ ਆ। ਮੰਮੀ, ਤੁਸੀਂ ਮੈਨੂੰ ਸੱਚ-ਸੱਚ ਦੱਸੋ, ਤੁਹਾਨੂੰ ਵੇਖ ਕੇ ਤਾਂ ਨਹੀਂ ਲੱਗਦਾ ਤੁਸੀਂ ਠੀਕ ਹੋ। ਮੈਨੂੰ ਤਾਂ ਇਹ ਵੀ ਲੱਗਦਾ ਹੈ ਕਿ ਤੁਸੀਂ ਟਾਈਮ ਸਿਰ ਖਾਣਾ ਨਹੀਂ ਖਾਂਦੇ। ਪੁੱਤਰ, ਮੈਂ ਬਿਲਕੁਲ ਠੀਕ ਹਾਂ, ਉਹ ਤਾਂ ਮੇਰੀ ਉਮਰ ਹੋ ਗਈ ਹੈ, ਇਸ ਲਈ ਮੈਂ ਥੱਕ ਜਾਂਦੀ ਹਾਂ। ਉਹ ਨੇਹਾ ਨੂੰ ਕੁਝ ਨਹੀਂ ਦੱਸ ਰਹੀ ਸੀ, ਪਰ ਨੇਹਾ ਵੀ ਸਭ ਕੁਝ ਜਾਣਦੀ ਸੀ। ਪਰ ਉਹ ਅਜੇ ਅਤੇ ਪ੍ਰੀਤੀ ਨੂੰ ਕੁਝ ਕਹਿ ਨਹੀਂ ਸਕਦੀ ਸੀ, ਕਿਉਂਕਿ ਉਸ ਨੂੰ ਪਤਾ ਸੀ ਉਸ ਦੇ ਜਾਣ ਤੋਂ ਬਾਅਦ ਉਹ ਉਸ ਦੀ ਮਾਂ ਨਾਲ ਹੋਰ ਬੁਰਾ ਵਰਤਾਓ ਕਰਨਗੇ। ਉਹ ਆਪਣੀ ਮਾਂ ਦਾ ਹੱਥ ਫੜਦੇ ਹੋਏ ਕਹਿੰਦੀ ਹੈ, ਮਾਂ, ਤੁਸੀਂ ਮੇਰੇ ਨਾਲ ਮੇਰੇ ਘਰ ਚੱਲੋ। ਪੁੱਤਰ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈਂ? ਇੱਕ ਔਰਤ ਤਾਂ ਆਪਣੀ ਬੇਟੀ ਦੇ ਘਰ ਦਾ ਪਾਣੀ ਵੀ ਨਹੀਂ ਪੀਂਦੀ, ਫੇਰ ਮੈਂ ਤੇਰੇ ਘਰੇ ਕਿਵੇਂ ਰਹਿ ਸਕਦੀ ਹਾਂ? ਅਤੇ ਲੋਕ ਕੀ ਕਹਿਣਗੇ ਕਿ ਇਹ ਆਪਣੇ ਬੇਟੇ ਦੇ ਹੁੰਦੇ ਹੋਏ ਆਪਣੀ ਬੇਟੀ ਦੇ ਘਰ ਰਹਿ ਰਹੀ ਹੈ। ਪੁੱਤਰ, ਮੈਂ ਨਹੀਂ ਚਾਹੁੰਦੀ ਕਿ ਕੋਈ ਮੇਰੇ ਬੇਟੇ ਬਾਰੇ ਅਤੇ ਮੇਰੀ ਨੂੰਹ ਬਾਰੇ ਕੁਝ ਬੋਲੇ, ਮੈਂ ਇੱਥੇ ਹੀ ਰਵਾਂਗੀ। ਨੇਹਾ ਸਮਝ ਚੁੱਕੀ ਸੀ ਕਿ ਕੁਝ ਵੀ ਹੋ ਜਾਵੇ ਉਸ ਦੀ ਮਾਂ ਉਸ ਦੇ ਨਾਲ ਨਹੀਂ ਜਾਵੇਗੀ। ਇੱਕ ਦਿਨ ਅਜੇ ਅਤੇ ਪ੍ਰੀਤੀ ਕਿਤੇ ਜਾ ਰਹੇ ਸੀ। ਮਾਂ ਆਪਣੇ ਕਮਰੇ ਵਿੱਚ ਬੈਠੀ ਹੋਈ ਉਹਨਾਂ ਨੂੰ ਜਾਂਦੇ ਹੋਏ ਦੇਖ ਪੁੱਛਣ ਲੱਗੀ, ਪੁੱਤਰ, ਕਿੱਥੇ ਜਾ ਰਹੇ ਹੋ? ਪ੍ਰੀਤੀ ਗੁੱਸੇ ਵਿੱਚ ਦੇਖਣ ਲੱਗੀ ਅਤੇ ਕਹਿਣ ਲੱਗੀ, ਮੰਮੀ ਜੀ, ਤੁਹਾਨੂੰ ਇੰਨਾ ਵੀ ਨਹੀਂ ਪਤਾ, ਜਦ ਕੋਈ ਬਾਹਰ ਜਾ ਰਿਹਾ ਹੋਵੇ ਤਾਂ ਉਸ ਨੂੰ ਟੋਕਿਆ ਨਹੀਂ ਕਰਦੇ। ਅਜੇ ਪ੍ਰੀਤੀ ਨੂੰ ਕਹਿਣ ਲੱਗਦਾ ਹੈ ਕਿ ਤੂੰ ਵੀ ਕਿਸ ਨੂੰ ਸਮਝਾ ਰਹੀ ਹੈ, ਚੱਲ ਆਪਾਂ ਚੱਲਦੇ ਹਾਂ। ਇੰਨਾ ਕਹਿ ਕੇ ਉਹ ਜਾਣ ਹੀ ਲੱਗਦੇ ਹਨ ਤਾਂ ਪ੍ਰੀਤੀ ਕਹਿੰਦੀ ਹੈ ਕਿ ਤੁਸੀਂ ਪੁੱਛ ਰਹੇ ਸੀ ਅਸੀਂ ਕਿੱਥੇ ਜਾ ਰਹੇ ਹਾਂ, ਤਾਂ ਅਸੀਂ 2 ਦਿਨ ਲਈ ਸ਼ਿਮਲਾ ਘੁੰਮਣ ਜਾ ਰਹੇ ਹਾਂ। ਇੰਨਾ ਕਹਿ ਕੇ ਉਹ ਦਰਵਾਜ਼ਾ ਬੰਦ ਕਰਕੇ ਚਲੇ ਗਏ। ਉਹਨਾਂ ਨੇ ਇਹ ਵੀ ਨਹੀਂ ਸੋਚਿਆ ਕਿ ਉਹਨਾਂ ਦੇ ਜਾਣ ਤੋਂ ਬਾਅਦ ਉਹ ਇਕੱਲੀ ਉਸ ਘਰ ਵਿੱਚ ਕਿਵੇਂ ਰਹੇਗੀ ਅਤੇ ਕੀ ਖਾਵੇਗੀ। ਉਹਨਾਂ ਦੀ ਮਾਂ ਚੁੱਪਚਾਪ ਕਮਰੇ ਵਿੱਚ ਬੈਠੀ ਰਹੀ। ਦੁਪਹਿਰ ਹੋ ਰਹੀ ਸੀ, ਉਸ ਨੂੰ ਕਾਫੀ ਭੁੱਖ ਵੀ ਲੱਗੀ ਹੋਈ ਸੀ। ਉਹ ਹੌਲੀ-ਹੌਲੀ ਉੱਠਦੀ ਹੈ ਤੇ ਰਸੋਈ ਵਿੱਚ ਜਾਂਦੀ ਹੈ। ਰਸੋਈ ਵਿੱਚ ਜਾ ਕੇ ਦੇਖਦੀ ਹੈ ਕਿ ਜੂਠੇ ਬਰਤਨ ਉੱਦਾਂ ਹੀ ਪਏ ਹਨ। ਸਾਰਾ ਸਮਾਨ ਇੱਧਰ-ਉੱਧਰ ਪਿਆ ਹੈ। ਦੇਖ ਕੇ ਲੱਗ ਰਿਹਾ ਸੀ ਜਿਵੇਂ ਜਲਦੀ ਵਿੱਚ ਪ੍ਰੀਤੀ ਨੇ ਕੁਝ ਕੰਮ ਕਰਨਾ ਜ਼ਰੂਰੀ ਨਹੀਂ ਸਮਝਿਆ। ਇਹ ਦੇਖ ਕੇ ਪਹਿਲਾਂ ਤਾਂ ਉਸਨੇ ਰਸੋਈ ਸਾਫ਼ ਕਰੀ ਤੇ ਫਿਰ ਆਪਣੇ ਲਈ ਦਾਲ ਚੌਲ ਬਣਾਉਣ ਲਈ ਰੱਖ ਦਿੱਤੇ। ਉਹ ਕੁਝ ਟਾਈਮ ਲਈ ਉੱਥੇ ਰਸੋਈ ਵਿੱਚ ਹੀ ਬੈਠ ਗਈ। ਥਕਾਨ ਇੰਨੀ ਜ਼ਿਆਦਾ ਸੀ ਕਿ ਕਦੋਂ ਨੀਂਦ ਆ ਗਈ ਪਤਾ ਹੀ ਨਾ ਲੱਗਿਆ। ਜਦੋਂ ਉਸ ਦੀ ਅੱਖ ਖੁੱਲ੍ਹੀ ਤਾਂ ਗੈਸ ਬੰਦ ਪਿਆ ਸੀ। ਉਸਨੇ ਦੁਬਾਰਾ ਗੈਸ ਚਲਾ ਕੇ ਦੇਖਿਆ ਤਾਂ ਹਲਕਾ ਜਿਹਾ ਚੱਲ ਕੇ ਗੈਸ ਬੰਦ ਹੋ ਗਿਆ। ਉਹ ਸਮਝ ਗਈ ਸੀ ਕਿ ਸਿਲੰਡਰ ਖਤਮ ਹੋ ਚੁੱਕਾ ਹੈ। ਉਹ ਫਰਿੱਜ ਖੋਲ੍ਹ ਕੇ ਦੇਖਦੀ ਹੈ ਤਾਂ ਉਸ ਵਿੱਚ ਕੁਝ ਰੋਟੀਆਂ ਤੇ ਸੁੱਕੀ ਸਬਜ਼ੀ ਵਾਲੀ ਕੌਲੀ ਪਈ ਸੀ। ਉਹ ਇੱਕ ਰੋਟੀ ਚੁੱਕਦੀ ਹੈ, ਪਰ ਉਹ ਰੋਟੀ ਬਹੁਤ ਹੀ ਸਖਤ ਸੀ। ਉਹ ਉਸਦੇ ਦੰਦਾਂ ਨਾਲ ਚੱਬੀ ਨਹੀਂ ਸੀ ਜਾ ਰਹੀ। ਇਹ ਦੇਖ ਕੇ ਉਸਦਾ ਰੋਣਾ ਨਿਕਲ ਜਾਂਦਾ ਹੈ ਅਤੇ ਉਹ ਸੋਚਣ ਲੱਗਦੀ ਹੈ ਕਿ ਅੱਜ ਉਸ ਨਾਲ ਉਸਦੇ ਹੀ ਘਰ ਵਿੱਚ ਇਹ ਸਭ ਹੋ ਰਿਹਾ ਹੈ। 2 ਦਿਨ ਬੀਤ ਗਏ ਸੀ। ਹੁਣ ਉਸਦੇ ਸਬਰ ਦਾ ਬੰਨ੍ਹ ਟੁੱਟ ਚੁੱਕਾ ਸੀ। 2 ਦਿਨਾਂ ਤੋਂ ਉਹ ਭੁੱਖੀ ਹੀ ਉਸ ਘਰ ਵਿੱਚ ਰਹਿ ਰਹੀ ਸੀ। ਨਾ ਤਾਂ ਅਜੇ ਦਾ ਕੋਈ ਫੋਨ ਆਇਆ ਤੇ ਨਾ ਹੀ ਉਹਨਾਂ ਦੇ ਵਾਪਸ ਆਉਣ ਦਾ ਕੁਝ ਅਤਾ ਪਤਾ ਸੀ। ਆਪਣੇ ਕੰਬਦੇ ਹੋਏ ਹੱਥਾਂ ਨਾਲ ਉਸਨੇ ਫੋਨ ਚੱਕਿਆ ਤੇ ਇੱਕ ਨਾਮ 'ਤੇ ਆ ਕੇ ਉਸਦਾ ਹੱਥ ਰੁਕ ਗਿਆ। ਜਦੋਂ ਉਸਨੇ ਫੋਨ ਮਿਲਾਇਆ ਤਾਂ ਉਸਨੇ ਕਿਹਾ ਕਿ ਮੈਂ ਹੋਰ ਨਹੀਂ ਸਹਿ ਸਕਦੀ, ਮੈਂ ਹੋਰ ਇੱਥੇ ਨਹੀਂ ਰਹਿ ਸਕਦੀ, ਤੂੰ ਆ ਜਾ। ਇਹ ਸੁਣ ਕੇ ਨੇਹਾ ਬੋਲਦੀ ਹੈ, ਮਾਂ ਤੂੰ ਚਿੰਤਾ ਨਾ ਕਰ, ਮੈਂ ਹੁਣੇ ਆ ਰਹੀ ਹਾਂ। ਇਹ ਸੁਣ ਕੇ ਉਹ ਰੋਣ ਲੱਗ ਜਾਂਦੀ ਹੈ। ਉਹ ਸੋਚਣ ਲੱਗਦੀ ਹੈ ਕਿ ਅੱਜ ਸਿਰਫ ਉਸ ਦੀ ਬੇਟੀ ਹੀ ਹੈ ਜੋ ਅੱਜ ਵੀ ਉਸ ਨੂੰ ਉਨਾ ਹੀ ਪਿਆਰ ਕਰਦੀ ਹੈ ਜਿੰਨਾ ਪਹਿਲਾਂ ਕਰਦੀ ਸੀ। ਹੁਣ ਉਸ ਦੇ ਮਨ ਵਿੱਚ ਇੱਕ ਉਮੀਦ ਸੀ ਕਿ ਉਸ ਦਾ ਕੋਈ ਆਪਣਾ ਉਸ ਨੂੰ ਲੈਣ ਆ ਰਿਹਾ ਹੈ। 2 ਘੰਟਿਆਂ ਬਾਅਦ ਘਰ ਦੀ ਬੈਲ ਵੱਜਦੀ ਹੈ, ਜਿਸ ਨੂੰ ਸੁਣ ਕੇ ਗੁਰਮੁਖ ਕੌਰ ਦੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ। ਉਹ ਹੌਲੀ-ਹੌਲੀ ਗੇਟ ਤੱਕ ਜਾਂਦੀ ਹੈ ਤੇ ਗੇਟ ਖੋਲ੍ਹਦੀ ਹੈ। ਸਾਹਮਣੇ ਨੇਹਾ ਨੂੰ ਵੇਖ ਕੇ ਉਸ ਦੇ ਰੁਕੇ ਹੋਏ ਹੰਝੂ ਵਹਿ ਜਾਂਦੇ ਹਨ। ਇੰਨੇ ਦਿਨਾਂ ਤੋਂ ਜੋ ਉਸ ਦੇ ਦਿਲ ਵਿੱਚ ਚਿੰਤਾ ਸੀ, ਉਹ ਹੰਝੂਆਂ ਰਾਹੀਂ ਵਹਿ ਰਹੀ ਸੀ। ਨੇਹਾ ਆਪਣੀ ਮਾਂ ਨੂੰ ਚੁੱਪ ਕਰਵਾਉਂਦੀ ਹੈ। ਇੰਨੇ ਵਿੱਚ ਉਸਦਾ ਘਰ ਵਾਲਾ ਵੀ ਅੱਗੇ ਆਉਂਦਾ ਹੈ ਤੇ ਆਪਣੀ ਸੱਸ ਦੇ ਪੈਰੀਂ ਹੱਥ ਲਾਉਂਦਾ ਹੈ। ਨੇਹਾ ਅਤੇ ਉਸਦਾ ਘਰ ਵਾਲਾ ਮਾਂ ਨੂੰ ਲੈ ਕੇ ਘਰ ਦੇ ਅੰਦਰ ਆਉਂਦੇ ਹਨ।
ਨੇਹਾ ਘਰ ਦੀ ਹਾਲਤ ਦੇਖਦੀ ਹੈ, ਸਾਰਾ ਸਮਾਨ ਇੱਧਰ-ਉੱਧਰ ਪਿਆ ਸੀ। ਰਸੋਈ ਦਾ ਵੀ ਹਾਲ ਕੁਝ ਠੀਕ ਨਹੀਂ ਸੀ। ਇਹ ਦੇਖ ਕੇ ਉਸ ਨੂੰ ਬਹੁਤ ਗੁੱਸਾ ਆ ਰਿਹਾ ਸੀ ਤੇ ਆਪਣੀ ਮਾਂ ਤੇ ਤਰਸ ਵੀ। ਉਹ ਪੁੱਛਦੀ ਹੈ, ਵੀਰਾ ਤੇ ਭਾਬੀ ਕਿੱਥੇ ਹਨ? ਤਾਂ ਉਸ ਦੀ ਮਾਂ ਦੱਸਦੀ ਹੈ ਕਿ ਉਹ ਤਾਂ ਸ਼ਿਮਲੇ ਗਏ ਹਨ ਘੁੰਮਣ ਲਈ। ਇਹ ਸੁਣ ਕੇ ਨੇਹਾ ਦਾ ਗੁੱਸਾ ਹੋਰ ਵੀ ਵੱਧ ਜਾਂਦਾ ਹੈ। ਉਹ ਕਹਿਣ ਲੱਗਦੀ ਹੈ ਕਿ ਤੁਹਾਨੂੰ ਇੱਥੇ ਇਸ ਹਾਲ ਵਿੱਚ ਛੱਡ ਕੇ ਉਹ ਘੁੰਮਣ ਕਿਵੇਂ ਜਾ ਸਕਦੇ ਹਨ? ਉਹਨਾਂ ਨੂੰ ਤੁਹਾਡੀ ਬਿਲਕੁਲ ਚਿੰਤਾ ਨਹੀਂ। ਇਹ ਸੁਣ ਕੇ ਨੇਹਾ ਦਾ ਘਰ ਵਾਲਾ ਕਹਿੰਦਾ ਹੈ ਕਿ ਮਾਂ, ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਬੁਲਾਇਆ? ਗੁਰਮੁਖ ਕੌਰ ਨਰਮ ਅੱਖਾਂ ਨਾਲ ਚੁੱਪ ਬੈਠੀ ਸੀ। ਨੇਹਾ ਆਪਣੀ ਮਾਂ ਦੇ ਕਮਰੇ ਵਿੱਚ ਜਾਂਦੀ ਹੈ ਤੇ ਉਸ ਦਾ ਸਮਾਨ ਪੈਕ ਕਰਕੇ ਗੱਡੀ ਵਿੱਚ ਰੱਖ ਦਿੰਦੀ ਹੈ। ਉਹ ਤੇ ਉਸ ਦਾ ਘਰ ਵਾਲਾ ਗੁਰਮੁਖ ਕੌਰ ਨੂੰ ਆਪਣੇ ਨਾਲ ਆਪਣੇ ਘਰ ਲੈ ਜਾਂਦੇ ਹਨ। ਉਧਰ ਸ਼ਿਮਲੇ ਦੀਆਂ ਠੰਡੀਆਂ ਹਵਾਵਾਂ ਵਿੱਚ ਅਜੇ ਤੇ ਪ੍ਰੀਤੀ ਮਜ਼ੇ ਕਰ ਰਹੇ ਹੁੰਦੇ ਹਨ। ਉਹ ਇੱਕ ਮਸ਼ਹੂਰ ਕੈਫੇ ਵਿੱਚ ਜਾਂਦੇ ਹਨ, ਜਿੱਥੇ ਉਹਨਾਂ ਨੂੰ ਡਾਕਟਰ ਮਹਿਰਾ ਮਿਲਦੇ ਹਨ। ਅਜੇ ਨੂੰ ਲੱਗਦਾ ਸੀ ਕਿ ਡਾਕਟਰ ਮਹਿਰਾ ਨੇ ਹੀ ਪ੍ਰੀਤੀ ਦੀ ਜਾਨ ਬਚਾਈ ਹੈ। ਉਹ ਡਾਕਟਰ ਮਹਿਰਾ ਕੋਲ ਜਾਂਦਾ ਹੈ ਤੇ ਕਹਿਣ ਲੱਗਦਾ ਹੈ ਕਿ ਤੁਸੀਂ ਮੈਨੂੰ ਪਹਿਚਾਣਿਆ? ਮੈਂ ਹਮੇਸ਼ਾ ਤੁਹਾਡਾ ਸ਼ੁਕਰਗੁਜ਼ਾਰ ਰਹਾਂਗਾ, ਤੁਸੀਂ ਮੇਰੀ ਘਰਵਾਲੀ ਦੀ ਜਾਨ ਬਚਾਈ ਹੈ। ਇਹ ਸੁਣ ਕੇ ਡਾਕਟਰ ਮਹਿਰਾ ਦੇ ਚਿਹਰੇ ਤੇ ਹਲਕੀ ਮੁਸਕਾਨ ਆ ਜਾਂਦੀ ਹੈ। ਉਹ ਅਜੇ ਨੂੰ ਕਹਿੰਦੇ ਹਨ ਕਿ ਤੁਸੀਂ ਬੈਠੋ, ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਹੈ, ਜਿਸ ਨੂੰ ਮੈਂ ਕਾਫੀ ਟਾਈਮ ਤੋਂ ਦੱਸਣਾ ਚਾਹੁੰਦਾ ਸੀ, ਪਰ ਅੱਜ ਸਹੀ ਸਮਾਂ ਆ ਚੁੱਕਿਆ ਹੈ। ਇਹ ਸੁਣ ਕੇ ਅਜੇ ਤੇ ਪ੍ਰੀਤੀ ਹੈਰਾਨ ਹੋ ਜਾਂਦੇ ਹਨ ਅਤੇ ਜਾ ਕੇ ਇੱਕ ਟੇਬਲ ਤੇ ਬੈਠ ਜਾਂਦੇ ਹਨ। ਕੁਝ ਟਾਈਮ ਬਾਅਦ ਡਾਕਟਰ ਮਹਿਰਾ ਵੀ ਉੱਥੇ ਆਉਂਦੇ ਹਨ ਅਤੇ ਉਹ ਉਹਨਾਂ ਨੂੰ ਦੱਸਣ ਲੱਗਦੇ ਹਨ ਕਿ ਅਜੇ, ਅੱਜ ਤੱਕ ਤੈਨੂੰ ਇਹੀ ਲੱਗਦਾ ਰਿਹਾ ਕਿ ਤੇਰੀ ਪਤਨੀ ਦੇ ਕਿਡਨੀ ਟ੍ਰਾਂਸਪਲਾਂਟ ਲਈ ਜੋ ਕਿਡਨੀ ਡੋਨੇਟ ਕੀਤੀ ਸੀ, ਉਹ ਡੋਨਰ ਕੋਈ ਅਜਨਬੀ ਸੀ, ਪਰ ਉਹ ਡੋਨਰ ਕੋਈ ਅਜਨਬੀ ਨਹੀਂ, ਬਲਕਿ ਤੇਰੀ ਮਾਂ ਗੁਰਮੁਖ ਕੌਰ ਹੀ ਸੀ। ਇਹ ਸੁਣ ਕੇ ਅਜੇ ਅਤੇ ਪ੍ਰੀਤੀ ਦੇ ਮੂੰਹ ਤੋਂ ਰੰਗ ਉੱਡ ਜਾਂਦੇ ਹਨ ਤੇ ਪ੍ਰੀਤੀ ਹੈਰਾਨ ਹੋ ਕੇ ਪੁੱਛਦੀ ਹੈ, ਮੰਮੀ ਜੀ ਨੇ? ਤਾਂ ਡਾਕਟਰ ਮਹਿਰਾ ਹਾਂ ਵਿੱਚ ਸਿਰ ਹਿਲਾਉਂਦੇ ਹੋਏ ਕਹਿੰਦੇ ਹਨ, ਹਾਂਜੀ, ਤੁਹਾਡੀ ਮੰਮੀ ਨੇ। ਇਹ ਸੁਣਨ ਤੋਂ ਕੁਝ ਟਾਈਮ ਬਾਅਦ ਹੀ ਅਜੇ ਤੇ ਪ੍ਰੀਤੀ ਘਰ ਲਈ ਰਵਾਨਾ ਹੁੰਦੇ ਹਨ। ਉਹਨਾਂ ਦੇ ਮਨ ਵਿੱਚ ਬਹੁਤ ਪਛਤਾਵਾ ਸੀ। ਉਹ ਸੋਚ ਰਹੇ ਸੀ ਕਿ ਜਿਸ ਮਾਂ ਨਾਲ ਉਹਨਾਂ ਨੇ ਇੰਨਾ ਬੁਰਾ ਵਰਤਾਓ ਕੀਤਾ, ਉਹਨਾਂ ਨੇ ਸਾਡੇ ਲਈ ਕਿੰਨਾ ਕੁਝ ਕੀਤਾ। ਉਹ ਜਦੋਂ ਘਰ ਪਹੁੰਚਦੇ ਹਨ ਤਾਂ ਘਰ ਖਾਲੀ ਪਿਆ ਹੁੰਦਾ ਹੈ। ਉਹ ਹਰ ਕਮਰੇ ਵਿੱਚ ਜਾ ਕੇ ਵੇਖਦੇ ਹਨ, ਪਰ ਗੁਰਮੁਖ ਕੌਰ ਕਿਤੇ ਵੀ ਨਹੀਂ ਸੀ। ਫਿਰ ਉਹਨਾਂ ਨੂੰ ਸੋਫੇ ਤੇ ਇੱਕ ਕਾਗਜ਼ ਪਿਆ ਮਿਲਦਾ ਹੈ, ਜਿਸ ਵਿੱਚ ਕੰਬਦੇ ਹੋਏ ਹੱਥਾਂ ਨਾਲ ਗੁਰਮੁਖ ਕੌਰ ਨੇ ਲਿਖਿਆ ਸੀ ਕਿ ਹੁਣ ਉਹ ਇਸ ਘਰ ਵਿੱਚ ਹੋਰ ਨਹੀਂ ਰਹਿਣਾ ਚਾਹੁੰਦੀ। ਉਹ ਹੁਣ ਇਸ ਘਰ ਵਿੱਚ ਇਕੱਲੀ ਅਤੇ ਬੇਗਾਨਾਪਣ ਮਹਿਸੂਸ ਕਰਦੀ ਹੈ। ਮੈਂ ਤੁਹਾਨੂੰ ਛੱਡ ਕੇ ਜਾ ਰਹੀ ਹਾਂ। ਮੈਂ ਉਮੀਦ ਕਰਦੀ ਹਾਂ ਤੁਸੀਂ ਦੋਵੇਂ ਹਮੇਸ਼ਾ ਖੁਸ਼ ਰਹੋਗੇ।
ਇਹ ਪੜ੍ਹ ਕੇ ਪ੍ਰੀਤੀ ਤੇ ਅਜੇ ਦੇ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਉਹ ਦੋਵੇਂ ਬਿਨਾਂ ਕੁਝ ਸੋਚੇ ਗੱਡੀ ਵਿੱਚ ਬੈਠਦੇ ਹਨ ਤੇ ਆਪਣੀ ਮਾਂ ਨੂੰ ਲੱਭਣ ਲਈ ਚਲੇ ਜਾਂਦੇ ਹਨ। ਉਹ ਕਾਫੀ ਰਿਸ਼ਤੇਦਾਰਾਂ ਦੇ ਘਰ ਜਾਂਦੇ ਹਨ, ਪਰ ਕਿਤੋਂ ਵੀ ਕੁਝ ਪਤਾ ਨਹੀਂ ਚੱਲਿਆ। ਫਿਰ ਉਹ ਥੱਕ ਹਾਰ ਕੇ ਘਰ ਵਾਪਸ ਆ ਜਾਂਦੇ ਹਨ ਅਤੇ ਅਜੇ ਨੇਹਾ ਨੂੰ ਫੋਨ ਕਰਨ ਦਾ ਸੋਚਦਾ ਹੈ। ਜਦੋਂ ਨੇਹਾ ਨੂੰ ਫੋਨ ਕਰਦਾ ਹੈ ਤਾਂ ਨੇਹਾ ਪਹਿਲੀ ਵਾਰ ਵਿੱਚ ਫੋਨ ਨਹੀਂ ਚੱਕਦੀ। ਜਦੋਂ ਉਹ ਦੁਬਾਰਾ ਟਰਾਈ ਕਰਦਾ ਹੈ ਤਾਂ ਨੇਹਾ ਫੋਨ ਚੱਕ ਕੇ ਬੋਲਦੀ ਹੈ, ਹੈਲੋ। ਤਾਂ ਅਜੇ ਬੋਲਦਾ ਹੈ, ਨੇਹਾ, ਕੀ ਮਾਂ ਤੇਰੇ ਘਰ ਆਈ ਹੈ? ਤਾਂ ਨੇਹਾ ਕਹਿੰਦੀ ਹੈ, ਹੈਂ, ਕਿਉਂ ਹੁਣ ਤੈਨੂੰ ਮਾਂ ਦੀ ਯਾਦ ਆ ਗਈ? ਜਦ ਤੂੰ ਤੇ ਪ੍ਰੀਤੀ ਉਸਨੂੰ ਇਕੱਲੇ ਛੱਡ ਕੇ ਸ਼ਿਮਲਾ ਘੁੰਮਣ ਲਈ ਗਏ ਸੀ ਤਾਂ ਮਾਂ ਦਾ ਖਿਆਲ ਕਿਉਂ ਨਹੀਂ ਆਇਆ? ਇਹ ਗੱਲਾਂ ਅਜੇ ਦੇ ਦਿਲ ਵਿੱਚ ਤੀਰ ਵਾਂਗ ਵੱਜ ਰਹੀਆਂ ਸਨ, ਪਰ ਉਸ ਨੂੰ ਪਤਾ ਸੀ ਕਿ ਨੇਹਾ ਜੋ ਵੀ ਕਹਿ ਰਹੀ ਹੈ ਉਹ ਸੱਚ-ਸੱਚ ਕਹਿ ਰਹੀ ਹੈ। ਨੇਹਾ ਬੋਲਦੀ ਹੈ, ਹਾਂ, ਮੇਰੇ ਕੋਲ ਹੀ ਹਨ। ਇਹ ਸੁਣ ਕੇ ਅਜੇ ਸੁੱਖ ਦਾ ਸਾਹ ਲੈਂਦਾ ਹੈ ਤੇ ਨੇਹਾ ਫੋਨ ਕੱਟ ਦਿੰਦੀ ਹੈ। ਉਹ ਗੱਡੀ ਦੀ ਚਾਬੀ ਚੱਕਦਾ ਹੈ ਤੇ ਪ੍ਰੀਤੀ ਨੂੰ ਨਾਲ ਲੈ ਕੇ ਨੇਹਾ ਦੇ ਘਰ ਜਾਂਦਾ ਹੈ। ਨੇਹਾ ਦੇ ਘਰ ਜਾ ਕੇ ਜਦ ਉਹ ਬੈਲ ਮਾਰਦਾ ਤਾਂ ਨੇਹਾ ਗੇਟ ਖੋਲ੍ਹਦੀ ਹੈ। ਨੇਹਾ ਦੀਆਂ ਅੱਖਾਂ ਵਿੱਚ ਗੁੱਸਾ ਸੀ, ਪਰ ਅਜੇ ਜਾਣਦਾ ਸੀ ਕਿ ਨੇਹਾ ਦਾ ਗੁੱਸਾ ਜਾਇਜ਼ ਹੈ। ਨੇਹਾ ਬਿਨਾਂ ਕੁਝ ਬੋਲੇ ਹੀ ਅੰਦਰ ਚਲੀ ਜਾਂਦੀ ਹੈ। ਪਿੱਛੇ-ਪਿੱਛੇ ਅਜੇ ਤੇ ਪ੍ਰੀਤੀ ਵੀ ਚਲੇ ਜਾਂਦੇ ਹਨ। ਉਹ ਦੇਖਦੇ ਹਨ ਕਿ ਗੁਰਮੁਖ ਕੌਰ ਹਾਲ ਵਿੱਚ ਪਏ ਮੰਜੇ ਉੱਪਰ ਸੋ ਰਹੀ ਸੀ। ਇਹ ਵੇਖ ਕੇ ਉਹਨਾਂ ਨੂੰ ਬਹੁਤ ਸਕੂਨ ਮਿਲਿਆ ਤੇ ਬਹੁਤ ਪਛਤਾਵਾ ਵੀ ਹੋਇਆ। ਨੇਹਾ ਅਜੇ ਅਤੇ ਪ੍ਰੀਤੀ ਨੂੰ ਕਹਿਣ ਲੱਗਦੀ ਹੈ ਕਿ ਤੁਹਾਨੂੰ ਦੋਹਾਂ ਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਇੱਕ ਬਜ਼ੁਰਗ ਮਾਂ ਨੂੰ ਘਰ ਵਿੱਚ ਇਕੱਲਾ ਛੱਡ ਕੇ ਸ਼ਿਮਲਾ ਘੁੰਮਣ ਚਲੇ ਗਏ। ਇਹ ਸੁਣ ਕੇ ਅਜੇ ਤੇ ਪ੍ਰੀਤੀ ਨੀਵੀਂ ਪਾ ਕੇ ਬੈਠ ਜਾਂਦੇ ਹਨ। ਤਾਂ ਨੇਹਾ ਦਾ ਘਰ ਵਾਲਾ ਕਹਿੰਦਾ ਹੈ ਕਿ ਜੇ ਮੇਰੀ ਮਾਂ ਜਿੰਦਾ ਹੁੰਦੀ ਤਾਂ ਕਦੇ ਵੀ ਮੈਂ ਉਸ ਨੂੰ ਇਸ ਤਰ੍ਹਾਂ ਇਕੱਲਾ ਛੱਡ ਕੇ ਨਹੀਂ ਜਾਂਦਾ। ਤੁਹਾਡੇ ਵਿੱਚ ਇੰਨੀ ਹਿੰਮਤ ਪਤਾ ਨਹੀਂ ਕਿਵੇਂ ਆਈ। ਉਹ ਕਾਫੀ ਟਾਈਮ ਅਜੇ ਤੇ ਪ੍ਰੀਤੀ ਨੂੰ ਗੁੱਸੇ ਵਿੱਚ ਬੋਲਦਾ ਹੈ। ਇਹ ਸਭ ਸੁਣ ਕੇ ਉਹਨਾਂ ਦੀ ਮਾਂ ਉੱਠ ਜਾਂਦੀ ਹੈ। ਉਹ ਅਜੇ ਤੇ ਪ੍ਰੀਤੀ ਨੂੰ ਦੇਖ ਕੇ ਹੈਰਾਨ ਹੋ ਜਾਂਦੀ ਹੈ। ਅਜੇ ਅਤੇ ਪ੍ਰੀਤੀ ਉੱਠ ਕੇ ਆਪਣੀ ਮਾਂ ਦੇ ਪੈਰਾਂ ਕੋਲ ਬੈਠ ਜਾਂਦੇ ਹਨ ਅਤੇ ਮਾਫੀ ਮੰਗਣ ਲੱਗਦੇ ਹਨ। ਉਹਨਾਂ ਨੂੰ ਬਹੁਤ ਪਛਤਾਵਾ ਹੁੰਦਾ ਹੈ। ਉਹ ਕਹਿਣ ਲੱਗਦੇ ਹਨ ਕਿ ਮਾਂ, ਅਸੀਂ ਤੁਹਾਡੇ ਨਾਲ ਬਹੁਤ ਗਲਤ ਕੀਤਾ। ਸਾਨੂੰ ਤੁਹਾਡੇ ਨਾਲ ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਸਾਨੂੰ ਅੱਜ ਡਾਕਟਰ ਮਹਿਰਾ ਮਿਲੇ ਸੀ, ਉਹਨਾਂ ਨੇ ਸਾਨੂੰ ਸਭ ਕੁਝ ਦੱਸ ਦਿੱਤਾ। ਤੁਸੀਂ ਸਾਡੇ ਲਈ ਇੰਨਾ ਕੁਝ ਕੀਤਾ, ਪਰ ਅਸੀਂ ਤੁਹਾਡੇ ਨਾਲ ਮਾੜਾ ਵਿਵਹਾਰ ਕਰਦੇ ਰਹੇ। ਆਖਰ ਇੱਕ ਮਾਂ ਦਾ ਦਿਲ ਸੀ। ਇਹ ਸਭ ਸੁਣ ਕੇ ਉਹ ਅਜੇ ਤੇ ਪ੍ਰੀਤੀ ਨੂੰ ਮਾਫ ਕਰ ਦਿੰਦੀ ਹੈ ਅਤੇ ਕਹਿੰਦੀ ਹੈ, ਕੋਈ ਗੱਲ ਨਹੀਂ ਪੁੱਤਰ, ਬੱਚਿਆਂ ਤੋਂ ਗਲਤੀ ਹੋ ਜਾਂਦੀ ਹੈ, ਮੈਂ ਤੁਹਾਨੂੰ ਮਾਫ ਕਰਦੀ ਹਾਂ।
ਪਰ ਮੈਂ ਕੁਝ ਦਿਨ ਨੇਹਾ ਕੋਲ ਰਹਿਣਾ ਚਾਹੁੰਦੀ ਹਾਂ। ਮੈਂ ਕੁਝ ਦਿਨ ਨੇਹਾ ਕੋਲ ਰਹਿਣ ਤੋਂ ਬਾਅਦ ਘਰ ਵਾਪਸ ਆ ਜਾਵਾਂਗੀ। ਤਾਂ ਪ੍ਰੀਤੀ ਕਹਿੰਦੀ ਹੈ, ਮਾਂ ਜੀ, ਤੁਸੀਂ ਜਿੰਨੇ ਦਿਨ ਰਹਿਣਾ ਚਾਹੋ ਰਹਿ ਸਕਦੇ ਹੋ, ਪਰ ਤੁਸੀਂ ਸਾਨੂੰ ਮਾਫ ਕਰ ਦਿਓ। ਉਹ ਇੱਕ ਵਾਰ ਹੋਰ ਮਾਫੀ ਮੰਗਦੀ ਹੈ ਤਾਂ ਗੁਰਮੁਖ ਕੌਰ ਕਹਿੰਦੀ ਹੈ ਕਿ ਹਾਂ ਪੁੱਤਰ, ਮੈਂ ਤੁਹਾਨੂੰ ਮਾਫ ਕਰ ਦਿੱਤਾ। ਇੱਕ ਹਫ਼ਤਾ ਨੇਹਾ ਦੇ ਘਰ ਰਹਿਣ ਤੋਂ ਬਾਅਦ ਮਾਂ ਵਾਪਸ ਆਪਣੇ ਘਰ ਆ ਜਾਂਦੀ ਹੈ। ਕੁਝ ਦਿਨ ਤੋਂ ਬਾਅਦ ਅਜੇ ਤੇ ਪ੍ਰੀਤੀ ਹਮੇਸ਼ਾ ਆਪਣੀ ਮਾਂ ਨੂੰ ਬਹੁਤ ਪਿਆਰ ਕਰਦੇ ਸੀ। ਹੁਣ ਹਮੇਸ਼ਾ ਉਸ ਦਾ ਧਿਆਨ ਰੱਖਦੇ ਸੀ, ਉਸ ਨਾਲ ਗੱਲਾਂ ਕਰਦੇ ਤੇ ਉਸ ਲਈ ਵਧੀਆ ਖਾਣਾ ਬਣਾਉਂਦੇ ਅਤੇ ਉਸ ਨੂੰ ਕਾਫੀ ਕੱਪੜੇ ਵੀ ਦਿਲਵਾ ਕੇ ਲਿਆਂਦੇ। ਤੁਹਾਡੇ ਇਸ ਕਹਾਣੀ ਬਾਰੇ ਕੀ ਵਿਚਾਰ ਹਨ? comment ਕਰਕੇ ਜ਼ਰੂਰ ਦੱਸਣਾ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।